ਹੂੰ ਹੁਣ ਲੁੱਕ ਘੈਂਟ ਲੱਗਦੀ ਹੈ ਕਿ ਪਹਿਲਾਂ ਘੈਂਟ ਲੱਗਦੀ ਸੀ?
ਹਾਂਜੀ।
ਦੱਸਿਓ ਮਾੜਾ ਜਿਹਾ।
ਆਬਵੀਅਸਲੀ ਹੁਣ ਲੱਗਦੀ ਆ।
ਹੈਂ,
ਹਮ ਸਾਰਿਆਂ ਤੋਂ ਜ਼ਿਆਦਾ ਜੱਚਦਾ ਹੀ ਮੇਰੇ ਸਲਵਾਰ ਸੂਟ ਆ ਹਨਾ।
ਉਹ ਨਾ ਕਹਿੰਦੇ ਜੇ ਤੁਸੀਂ ਕੋਰਟ ਮੈਰਿਜ ਕਰਾਉਣੀ ਹੈ ਨਾ ਤੇ ਵਹੁਟੀ ਬਣ ਕੇ ਆਉਣਾ ਪਊਗਾ। ਹੁਣ ਇਹ ਕਹਿੰਦੀ ਮੈਂ ਤਾਂ ਹੈਗੀ ਸੱਤ ਸਾਲ ਪੁਰਾਣੀ, ਵੀ ਮੈਂ ਹੁਣ ਵਹੁਟੀ ਨਵੀਂ ਬਣੀ ਬਣ ਕੇ ਬਣ ਕੇ ਆਵਾਂ ਮੈਂ। ਹੈਂ, ਹੁਣ ਜ਼ੋਰ ਪੂਰਾ ਲਾ ਪੂਰਾ ਜ਼ੋਰ ਲਾ ਰਹੀ ਆ ਹੁਣ ਇਹ ਵੀ ਮੈਂ ਐਂ ਲੱਗਾ ਮੇਰਾ ਅੱਜ ਅੱਜ ਵਿਆਹ ਹੋਇਆ ਹੋਵੇ, ਪਰ ਇਹ ਮਾਡਲ ਸੱਤ ਸਾਲ ਪੁਰਾਣਾ ਹੈਗਾ।
ਹਮ ਅੱਛਾ ਠੀਕ ਆ। ਆਪਾਂ
ਨਾਲ ਹੀ ਮੈਂ ਤੇਰੀ ਯਾਬਦਾ ਹੁਣ ਸੱਤ ਸਾਲਾਂ ਦਾ। ਹੈਲੋ ਜੀ, ਗੁੱਡ ਮਾਰਨਿੰਗ।
ਹੈਲੋ ਸਾਰਿਆਂ ਨੂੰ।
ਐਸ਼ ਹੈਲੋ ਕਰੋ। ਠੀਕ ਆ, ਜਵਾਕਾਂ ਦੇ ਨਾਲ ਨਾਲ ਆਪ ਦਾ ਵੀ ਜ਼ੋਰ ਓਨਾ ਹੀ ਲੱਗਾ ਹੁੰਦਾ ਭੇਜਣ ਤੇ। ਲੈ ਫਿਰ ਡੈਡੀ ਵੀ ਚੱਲਿਆ ਅੱਜ ਤੇਰੇ ਨਾਲ। ਐਸ਼ ਦੇ ਹੋ ਰਹੇ ਆ ਪੱਕੇ ਪੇਪਰ, ਪੱਕੇ ਪੇਪਰ ਹੋ ਰਹੇ ਆ ਐਸ਼ ਦੇ, ਤੇ ਅੱਜ ਹੈਗਾ ਲਾਸਟ ਪੇਪਰ ਐਸ਼ ਦਾ, ਹਨਾ ਐਸ਼?
ਡੈਡਾ ਨੂੰ ਲੈ ਕੇ ਜਾਣਾ। ਹਮ
ਓਏ
ਇਸ ਦਾ ਮਤਲਬ ਕਿ ਸੈਡ ਸੈਡ ਆ ਇਹ, ਇਹਨੂੰ ਇਦਾਂ ਵਾ ਮੇਰਾ ਪੇਪਰ ਆ, ਬਸ ਅੱਜ ਲਾਸਟ ਪੇਪਰ ਹੈ।
ਛੇਤੀ ਆ ਜਾਣਾ ਫਿਰ ਛੁੱਟੀਆਂ, ਫਿਰ ਐਸ਼ ਨਵੀਂ ਕਲਾਸ 'ਚ ਬੈਠੂਗੀ, ਠੀਕ ਹੈ ਨਾ?
ਹਾਂ,
ਫਿਰ ਇਹਨੇ ਯੂ ਕੇ ਜੀ 'ਚ ਹੋ ਜਾਣਾ, ਹਨਾ ਐਸ਼?
ਕਿਹੜੀ ਕਲਾਸ ਚ ਹੋ ਜਾਣਾ?
ਯੂ ਕੇ ਜੀ 'ਚ। ਚੱਲ ਗਏ, ਪਰ ਉਹ ਵੈਨ ਆਉਣ ਵਾਲੀ ਆ ਆਪਣੀ, ਹਾਰਨ ਵੱਜ ਗਿਆ।
ਹਮ
ਤੇ ਸ਼ੈਂਕੀ ਦੀ ਆਵਾਜ਼ ਵੀ ਤੁਹਾਨੂੰ ਸੁਣਦੀ ਹੋਣੀ ਹੈ, ਸ਼ੈਂਕੀ ਵੀ ਐਕਟਿਵ ਹੋ ਗਿਆ ਪੂਰਾ। ਆ ਦੇਖੋ ਧੁੱਪੇ ਬੰਨਿਆ ਹੁੰਦਾ ਸਵੇਰੇ ਸਵੇਰੇ, ਰਾਤ ਨੂੰ ਅੰਦਰ ਹੁੰਦਾ। ਓਏ ਹਾਂ ਹੈ
ਮੈਂ ਵੀ ਕਹਿੰਦੀ ਸ਼ੈਂਕੀ ਨੂੰ ਦੇਖਣਾ, ਸ਼ੈਂਕੀ ਚ ਤਾਂ ਇਹਦੀ ਜਾਨ ਵਸਦੀ ਆ।
ਦੇਖ ਲਾ, ਆ ਆ ਗਈ ਵੈਨ, ਵੈਨ ਆ ਗਈ, ਵੈਨ ਆ ਗਈ, ਵੈਨ ਆ
ਆ ਗਈ ਆ ਗਈ ਆ ਗਈ ਆ ਗਈ। ਜੈਸ ਜੈਸ ਸ਼ੈਂਕੀ ਤੋਂ ਨਹੀਂ ਆਈ।
ਆ ਜਾ ਵੀ, ਆ ਵੀ ਆ ਗਈ, ਹਾਰਨ ਵੱਜ ਗਿਆ। ਬਾਏ, ਮੰਮਾ ਨੂੰ ਬਾਏ ਕਰ ਦੇ,
Bye bye.
Bye. ਗਾਮਸ਼ਾ ਗੁੱਲ ਗਿਆ। ਤੇ ਆ ਆ ਗਈ ਵੈਨ।
ਲਓ ਜੀ, ਬਾਪੂ ਆਇਆ ਦੁੱਧ ਪਾ ਕੇ ਤੇ ਐਸ਼ ਨੂੰ ਚੜਾਤਾ। ਹੁਣ ਛੱਡਣੇ ਆਪਾਂ ਪਿਜਨ। ਸੋ ਇਹਨਾਂ ਦਾ ਸਵੇਰ ਦਾ ਖਾਣਾ ਪਾਣੀ ਦੇ ਕੇ, ਪਾਣੀ ਪੂਣੀ ਚੇਂਜ ਕਰਕੇ ਤੇ ਫਿਰ ਆਪਾਂ ਇਹਨੂੰ ਅੰਦਰ ਕਰਾਂਗੇ।
ਤੇ ਲਓ ਵੀ ਦੋਸਤੋ, ਥਾਂ ਆਪਣਾ ਹੋ ਗਿਆ ਸਾਫ਼ ਬਿਲਕੁਲ, ਤੇ ਹੁਣ ਲੱਗੇ ਇਹਨੂੰ ਰੌਣੀ ਕਰਨ। ਰੌਣੀ ਕਰਨ ਤੋਂ ਬਾਅਦ ਫਿਰ ਤੇ ਗਰਮੀਆਂ ਵਾਲੀ ਸਾਰੀ ਸਬਜ਼ੀ ਲਾਵਾਂਗੇ। ਦੇਖੋ ਕਿੰਨਾ ਹੋਇਆ ਪਿਆ ਸੀਗਾ ਸਬਜ਼ੀ ਖਾਨਾ ਬਹੁਤ ਜ਼ਿਆਦੇ। ਮੇਥੇ ਮੇਥੀ ਵੱਢ ਲਈ ਆ, ਉਹਨੂੰ ਅੱਜ ਡੌਂਕ ਕੇ ਸੁਕਾਇਆ ਜਾਊਗਾ। ਉਸ ਤੋਂ ਬਾਅਦ ਇਹ ਹੁਣ ਪੋਲਾ ਹੋ ਜਾਊਗਾ ਨਾ ਰੌਣੀ ਹੋ ਜਾਊਗਾ, ਫਿਰ ਇੱਥੇ ਆਪਾਂ ਗਰਮੀ ਵਾਲੀ ਸਬਜ਼ੀ ਲਾਵਾਂਗੇ ਦੋ ਚਾਰਾਂ ਦਿਨਾਂ ਤੱਕ, ਜਿਹਦੇ ਸੁੱਕ ਗਿਆ।
ਲਓ ਵੀ ਦੋਸਤੋ, ਹੁਣ ਹੋ ਗਏ ਆਪਾਂ ਰੈਡੀ ਤੇ ਹੁਣ ਜਾ ਰਹੇ ਸ਼ਹਿਰ ਨੂੰ।
ਮੋਗੇ ਥੋੜੇ ਜਿਹੇ ਕੰਮ ਕਰਨੇ ਆ, ਪਰ ਸਾਨੂੰ ਸ਼ਾਮ ਹੀ ਹੋ ਜਾਣੀ ਆ ਆਲਮੋਸਟ। ਸਾਨੂੰ ਇਦਾਂ ਹੀ ਹੁੰਦਾ ਮਾਰਨਿੰਗ ਜਿੰਨੇ ਵਾਰੀ ਮਰਜ਼ੀ ਜਾਏ, ਅਸੀਂ ਜਲਦੀ ਚੱਲ ਜਾਈਏ ਚਾਹੇ ਅਸੀਂ ਲੇਟ ਚੱਲ ਜਾਈਏ, ਅਸੀਂ ਆਉਣਾ ਸ਼ਾਮ ਨੂੰ ਹੀ ਹੁੰਦਾ ਲੇਟ।
ਮੈਂ ਤੁਹਾਨੂੰ ਦੱਸਦਾ, ਨਹੀਂ ਮੈਂ ਤੁਹਾਨੂੰ ਦੱਸਦਾ ਚੱਕਰ ਕੀ ਆ। ਹੁਣ ਇਹ ਕਹਿੰਦੀ ਮੇਰੇ ਨਾਲ ਦੂਜੀ ਵਾਰ ਵਿਆਹ ਕਰਾ, ਠੀਕ ਆ, ਤਾਂ ਮੈਂ ਤਾਂ ਇੱਕ ਵਾਰੀ ਇਹਦੇ ਨਾਲ ਕਰਾ ਕੇ ਬਿਤਾਈ ਜਾਂਦਾ। ਕਹਿੰਦੀ ਮੇਰੇ ਨਾਲ ਕੋਰਟ ਮੈਰਿਜ ਕਰਾ, ਤੇਰਾ ਕੀ ਪਤਾ ਕਿ ਨਹੀਂ ਤੂੰ ਭਲਾ ਡਾਰੀ ਮਾਰ ਜੇ ਮੇਰੇ ਕੋਲ। ਕਹਿੰਦੀ ਕਾਨੂੰਨੀ ਤੌਰ ਤੇ ਪ੍ਰੂਫ ਤਾਂ ਹੋਣਾ ਚਾਹੀਦਾ ਮੈਂ ਤੇਰੇ ਨਾਲ ਵਿਆਹੀ ਹੋਈ ਆ। ਹੈਂ, ਹੁਣ ਤੁਸੀਂ ਦੱਸੋ ਮੈਨੂੰ ਕੋਈ ਪਾਗਲ ਕੁੱਤੇ ਨੇ ਕੱਟਿਆ, ਮੈਂ ਦੂਜੀ ਵਾਰ ਵਿਆਹ ਕਰਾਵਾਂ?
ਸਹੀ ਆ।
ਹੈਂ, ਨਾਲੇ ਕੀ ਕਰਾ ਲਾਂ? ਹੈਂ,
ਨਹੀਂ, ਰਹਿਣ ਦੋ, ਮੈਨੂੰ ਕੋਈ ਚੱਕਰ ਨਹੀਂਗਾ।
ਕਹਿੰਦੀ ਸਰਨੇਮ ਲਾ ਮੇਰਾ ਵੀ, ਮੇਰੇ ਪਾਸਪੋਰਟ ਤੇ ਬਰਾੜ ਆ ਤੇ ਮੇਰਾ ਸਰਨੇਮ ਤੂੰ ਸਿੱਧੂ ਲਾ ਮਗਰ। ਤੇ ਸਰਨੇਮ ਲਾਉਣ ਦਾ ਏਡਾ ਜ਼ਿਆਦਾ ਇਸ਼ੂ ਆ ਨਾ ਵੀ ਸਾਰੇ ਡਾਕੂਮੈਂਟ ਇੱਧਰ ਕਰ ਉੱਧਰ ਕਰ, ਤੈਨੂੰ ਪਤਾ ਤਾਂ ਹੈਗਾ ਸਰਕਾਰੀ ਕੰਮਾਂ ਦਾ ਫਿਰ। ਹੈਂ, ਸਰਨੇਮ ਕਹਿੰਦੀ ਲਾਉਣ ਨੂੰ ਮਗਰ। ਲਾ ਦਈਏ ਸਰਨੇਮ ਫਿਰ, ਲਾ ਦਈਏ।
ਲਾ ਦੋ, ਆਪਾਂ ਨੂੰ ਕੋਈ ਚੱਕਰ ਨਹੀਂ। ਨਹੀਂ, ਮੈਂ ਬਰਾੜ ਹੀ ਰੱਖੂੰਗਾ।
ਹੈਂ, ਮੁਸ਼ਕਲ ਹੋ ਜਾਣਾ ਮੈਨੂੰ ਤਾਂ ਲੱਗਦਾ। ਹੂੰ ਹੂੰ ਠੀਕ ਆ ਯਾਰ, ਨਿੱਕੇ ਮੋਟੇ ਜਿਹੇ ਕੰਮ ਸੀ ਕਰਨ ਵਾਲੇ, ਉਹ ਕਰੇ ਗਏ।
ਹੂੰ ਹੂੰ।
ਨਾਲੇ ਹੁਣ ਥੋੜੇ ਫ੍ਰੀ ਆ, ਕੱਲ ਨੂੰ ਪ੍ਰੋਗਰਾਮ, ਅੱਜ ਦਿਨ ਖਾਲੀ ਸੀਗਾ ਤੇ ਅੱਜ ਆਪਾਂ ਨਿੱਕੇ ਨਿੱਕੇ ਜਿਹੇ ਕਰਾਈਏ ਕੰਮ। ਇਹ ਆਧਾਰ ਆਧੂਰ ਕਾਰਡ ਜੇ ਸਹੀ ਕਰਾਉਣ ਵਾਲੇ ਨਿੱਕੇ ਮੋਟੇ ਜਿਹੇ ਸੀਗੇ ਕੰਮ ਕਰਨੇ ਲੱਲੇ ਭੱਬੇ ਜੀ। ਉਹ ਆਏ ਆ ਕਿ ਬਸ ਉਦੋਂ ਜਦੋਂ ਪਹਿਲਾਂ ਆਪਾਂ ਬਣਾਉਣੇ ਆ ਉਦੋਂ ਧਿਆਨ ਨਹੀਂ ਦਿੰਦੇ ਹਨਾ, ਉਦੋਂ ਆਹ ਨਾਂ ਲਿਖਾਤਾ, ਉਹ ਲਿਖਾਤਾ, ਬਾਅਦ ਚ ਪਤਾ ਪੰਗੇ ਬਹੁਤ ਪੈਂਦੇ ਆ। ਠੀਕ ਆ, ਤੇ ਫੜੀਆਂ
ਪੰਗੇ ਤੁਸੀਂ ਪਾਏ ਹੋਏ ਆ।
ਮੈਂ ਕੀ ਪੰਗੇ ਪਾਏ ਆ?
ਹੂੰ।
ਲੈ ਤੁਸੀਂ ਬਰਾੜ ਪਹਿਲਾਂ ਲਵਾਉਣਾ ਨਹੀਂ ਸੀ ਪਹਿਲਾਂ ਮਗਰ ਉਹਦੇ, ਹੋਰ ਪਹਿਲਾਂ ਹੀ ਸਿੱਧੂ ਲਵਾਉਂਦੀ ਆ, ਤੈਨੂੰ ਪਤਾ ਸੀ ਵਿਆਹ ਤਾਂ ਤੇਰਾ ਮੇਰੇ ਨਾਲ ਹੀ ਹੋਣਾ ਹੈ।
ਤੁਸੀਂ ਕਿਉਂ?
ਸਹੀ ਹੈ,
ਹਮ, ਚਲੋ ਕੋਈ ਨਹੀਂ, ਬਰਾੜ ਤਾਂ ਸੋਹਣਾ ਲੱਗਦਾ।
ਠੀਕ ਆ, ਸੋਹਣਾ ਲੱਗਦਾ।
ਹਮ,
ਹਾਂ, ਹੁਣ ਆਏ ਆ ਕਿ ਮਨਪ੍ਰੀਤ ਦੇ ਪਾਸਪੋਰਟ ਤੇ ਮੇਰਾ ਨਾਂ ਚੜਨਾ ਤੇ ਮੇਰੇ ਨਾਂ ਤੇ ਮਨਪ੍ਰੀਤ ਦਾ ਪਾਸਪੋਰਟ। ਕਿਵੇਂ ਕਿਹਾ ਸੀ? ਲਾ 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 ਲਾ।
ਪਤਾ ਨਹੀਂ
ਮੇਰੇ ਪਾਸਪੋਰਟ ਤੇ ਮਨਪ੍ਰੀਤ ਦਾ ਨਾਂ ਚੜਨਾ ਤੇ ਮਨਪ੍ਰੀਤ ਦੇ ਪਾਸਪੋਰਟ ਤੇ ਮੇਰਾ ਨਾਂ ਚੜਨਾ, ਠੀਕ ਆ।
ਉਹਨੇ। ਹਮ।
ਸੋ ਕਾਨੂੰਨੀ ਤੌਰ ਤੇ ਮੈਂ ਕੁਵਾਰਾ ਹੀ ਆ ਭਾਈ ਹਜੇ, ਤੇ ਜਦੋਂ ਕਿਸੇ ਨੇ ਕਿਹਾ ਵੀ ਕਾਨੂੰਨੀ ਤੌਰ ਤੇ ਬਈ ਤੂੰ ਕੁਵਾਰਾ, ਪਾਸਪੋਰਟ ਤੇ ਤੂੰ ਮੈਰਿਡ ਨਹੀਂ ਹੈਗਾ ਗਾ, ਤੈਨੂੰ ਫਿਕਰ ਪੈ ਗਿਆ।
ਅੱਛਾ, ਫਿਕਰ ਮੈਨੂੰ ਨਹੀਂ, ਫਿਕਰ ਤੁਹਾਨੂੰ ਪੈ ਗਿਆ।
ਇਹਨੇ ਸਕੰਜਾ ਕਰਤਾ ਟਾਈਟ।
ਤੁਸੀਂ ਕਿਹਾ ਛੇ ਛੇਤੀ ਮੈਂ ਤੇ ਪਾਸਪੋਰਟ ਤੇ ਆਪਦਾ ਨਾਂ ਲਿਖਵਾਵਾਂ, ਤਾਂ ਹੀ ਹੁਣ ਅੱਜ ਛੇ ਛੇਤੀ ਲੈ ਕੇ ਚੱਲੇ ਆ।
ਲੈ
ਮੈਂ ਤਾਂ ਗੱਡੀ ਵੀ ਨਹੀਂ ਚਲਾ ਰਹੀ, ਡਰਾਈਵ ਵੀ ਤੁਸੀਂ ਕਰ ਰਹੇ ਹੋ। ਇੰਨੀ ਟੈਨਸ਼ਨ ਆ ਨਾ ਮੇਰੀ ਵੀ ਕਿਤੇ ਚਲੀ ਨਾ ਜਾਵੇ।
ਸਾਰੀ ਰਾਤ ਨਹੀਂ ਸੁੱਤੀ ਇਹ,
ਨਾ ਨਾ ਨਾ, ਸਾਰੀ ਰਾਤ ਇਹ ਨਹੀਂ ਸੁੱਤੇ।
ਪਤਾ ਨਹੀਂ ਕੀ ਦਿਮਾਗ 'ਚ ਵੱਜੀ, ਕਹਿੰਦੀ ਤੇਰਾ ਤਾਂ ਮੈਂ ਕੋਰਟ ਮੈਰਿਜ ਤਾਂ ਤੂੰ ਮੇਰੇ ਨਾਲ ਕਰਵਾਈ ਨਹੀਂ ਹਨਾ, ਇਕੱਲਾ ਵਿਆਹ ਹੋਇਆ ਤੇ ਹੁਣ ਦੂਜੀ ਵਾਰ ਚੱਲ ਆ ਕਰਾ ਵਿਆਹ ਮੇਰੇ ਨਾਲ।
ਹੂੰ।
ਪਰ ਬਈ ਮੇਰਾ ਐਵੇਂ ਸੱਚ ਦੱਸਾਂ, ਮੇਰਾ ਨਹੀਂ ਮਨ ਮੰਨਦਾ ਵੀ ਧੱਕਾ ਹੈ, ਧੱਕਾ ਹੀ ਆ, ਮੈਂ ਕਰਵਾ ਲੈਣਾ, ਪਰ ਐਵੇਂ ਕਹਿ ਦਈਏ ਵੀ ਅੰਦਰੋਂ ਜੀ ਤਾਂ ਨਹੀਂ ਕਰਦਾ।
ਸਾਰੀ ਰਾਤ ਇਹ ਨਹੀਂ ਸੁੱਤੇ ਕਿ ਮੈਂ ਤਾਂ ਸੌਂ ਗਈ ਸੀ, ਆਪਾਂ ਨਹੀਂ। ਇੱਧਰ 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 ਫੇਸ ਕਰਿਓ ਕਰਿਓ ਕਰਿਓ।
ਆ।
ਸਹੀ ਆ। ਇੱਕ ਵਾਰੀ ਮੈਂ ਤਾਂ ਘੋੜੀ ਬਹਿ ਕੇ ਲੇਰ ਲੇਰ ਕਢਾਤੀ ਮੇਰੀ। ਸਹੀ ਆ। ਇਹ ਤਾਂ ਜਨਾਨੀ ਨਾਮ ਦਾ ਜੀਵ ਆ ਨਾ ਬਾਈ,
ਬਹੁਤ ਭੈੜਾ ਵਾ। ਫਿਰ ਲੋਕ ਵਿਆਹ ਕਿਉਂ ਕਰਾਉਂਦੇ ਆ? ਨਾ ਕਰਾਉਣ।
ਇਹਦੇ ਬਿਨਾਂ ਸਰਦਾ ਵੀ ਨਹੀਂ ਤੇ ਦੁੱਖ ਵੀ ਬਹੁਤ ਦਿੰਦੀਆਂ।
ਠੀਕ ਹੈ,
ਸਹੀ ਆ ਨਾ। ਲੈ ਫਿਰ ਮਿੱਤਰਾ ਚੱਲ ਗਏ, ਹੋ ਗਿਆ ਲੇਟ, ਤੇ ਫਿਰ ਆਪਾਂ ਕਰਦੇ ਆਂ ਵਲੌਗ ਕੰਟੀਨਿਊ। ਠੀਕ ਆ, ਸਾਰੇ ਜਣੇ ਜੁੜੇ ਰਹੋ।
ਮਿਲਦੇ ਆਪਾਂ ਤੁਹਾਨੂੰ ਥੋੜੇ ਟਾਈਮ ਤੱਕ।
ਜਲਦੀ ਥੋੜੇ ਟਾਈਮ ਮਿਲਦੇ ਆ। ਵੀ ਆਹ ਚੜਾਈ ਦੇਖਿਓ ਵੀ ਇਸ ਵੀ ਇੱਕ ਜਦੋਂ ਖੱਜਲ ਖੁਆਰੀ ਵਿੱਚ ਉਦੋਂ ਬਾਅਦ ਚੜਾਈ ਦੇਖੋ ਕੀ ਜੀ ਰਹਿੰਦੀ। ਹੁਣ ਦੇਖ ਲਓ, ਹੁਣ ਐਕਟਿਵਾ ਨਹਾਤੇ ਧੋਤੇ ਆ ਤੇ ਫਿਰ ਹੂੰ ਜਮਾਂ ਸੁਸਤੀ ਪੈ ਜਾਣੀ ਫਿਰ ਉਹ ਤੋਂ ਬਾਅਦ।
ਉਦੋਂ ਤੱਕ ਕੰਮ ਕਰਕੇ ਥੋੜਾ ਥਕਾਵਟ ਹੋ ਜਾਂਦੀ ਹੈ। ਚਲੋ ਮਿਲਦੇ ਆਪਾਂ ਤੁਹਾਨੂੰ ਜਲਦੀ।
ਲਓ ਵੀ ਦੋਸਤੋ, ਪ੍ਰੀਤੋ ਨੇ ਕਰ ਲਈ ਆ ਭੇਸ ਚੇਂਜ। ਪਿੰਡੋਂ ਇਸ ਰੂਪ ਚ ਨਹੀਂ ਆਈ ਸੀ ਤੇ ਕਿ ਰੂਪ ਕਰ ਲਿਆ ਚੇਂਜ। ਸੋ ਨਵਾਂ ਸੂਟ ਬੁਟੀਕ ਦਾ ਇੱਕ ਹੋਰ ਰੈਡੀ ਹੋ ਗਿਆ। ਹੂੰ ਬੱਲੇ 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 ਬੱਲੇ, ਨਵਾਂ ਡਿਜ਼ਾਈਨ ਆ ਇਹ।
ਨਵਾਂ
ਠੀਕ ਆ। ਕੀ ਗਵਾਚ ਗਿਆ ਹੈਂ?
ਕੁਛ।
ਹਾਂਜੀ, ਇਹ ਆਪਣਾ ਨਵਾਂ ਸੂਟ ਮਤਲਬ ਰੈਡੀ ਹੋਇਆ ਏ। ਇਹ ਜਿਹੜਾ ਡਿਜ਼ਾਈਨ ਆ ਬਹੁਤ ਸੋਹਣਾ ਰੈਡੀ ਹੋਇਆ ਏ। ਦੁਪੱਟੇ 'ਤੇ ਵੀ ਵਰਕ ਆ, ਸਲਵਾਰ 'ਤੇ, ਘੇਰੇ 'ਤੇ ਬਹੁਤ ਸੋਹਣੀ ਡਿਜ਼ਾਈਨਿੰਗ ਆ ਵਰਕ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਪੂਰੀ ਸਫਾਈ ਆ। ਆਰਮ 'ਤੇ ਵਰਕ ਆਏਗਾ ਐਂਡ ਨੈਕ 'ਤੇ ਵੀ ਆ, ਥੋੜ੍ਹਾ ਜਿਹਾ ਪਤਲੀ ਪਤਲੀ ਲੇਅਰ ਜੀ ਆ ਨੈਕ 'ਤੇ ਵੀ। ਸੋ ਇਹਦਾ ਦੁਪੱਟਾ ਬਹੁਤ ਹੈਵੀ ਬਣਿਆ ਹੋਇਆ ਦੁਪੱਟਾ ਤੁਸੀਂ ਦੇਖ ਸਕਦੇ ਹੋ। ਦੁਪੱਟੇ 'ਤੇ ਵਰਕ ਆ ਜਿਹੜਾ ਉਹ ਬਹੁਤ ਸੋਹਣਾ ਯੂਨੀਕ ਆ। ਫਿਰ ਨਾਲ ਹੀ ਆਪਾਂ ਗੋਟਾ ਐਡ ਕੀਤਾ ਹੋਇਆ ਦੁਪੱਟੇ 'ਤੇ ਤਾਂ ਕਿ ਲੁੱਕ ਹੋਰ ਵੀ ਸੋਹਣੀ ਆਵੇ। ਸੋ ਤੁਸੀਂ ਜੇ ਇਹ ਦੁਪੱ ਗੋਟਾ ਨਹੀਂ ਲਾਈਕ ਕਰਦੇ, ਆਪਾਂ ਹੋਰ ਚੇਂਜ ਵੀ ਕਰ ਸਕਦੇ ਹਾਂ, ਇਸ ਨੂੰ ਕਿਸੇ ਹੋਰ ਕਲਰ 'ਤੇ ਵੀ ਬਣਾ ਸਕਦੇ ਹਾਂ ਇਸੇ ਡਿਜ਼ਾਈਨ ਨੂੰ, ਸੇਮ ਨੂੰ। ਅਤੇ ਲੁੱਕ ਦੇਖੋ ਕਿੰਨੀ ਸੋਹਣੀ ਹੈ, ਕਿੰਨਾ ਸੋਹਣਾ ਵਰਕ ਆ, ਵਿੱਚ ਕਲਰ ਐਡ ਔਨ ਕੀਤਾ ਹੋਇਆ ਏ ਅਤੇ ਬਹੁਤ ਯੂਨੀਕ ਜਿਹਾ ਡਿਜ਼ਾਈਨ ਆ। ਅਤੇ ਜਿਹੜਾ ਇਹ ਬਣਿਆ ਹੋਇਆ ਸੂਟ ਇਹ ਆਪਣਾ ਸ਼ਾਟਨ ਔਰਗੈਂਜ਼ 'ਤੇ ਬਣਿਆ ਹੋਇਆ ਏ ਅਤੇ ਨਾਲ ਇਹਦੇ ਔਰਗੈਂਜ਼ਾ ਦਾ ਦੁਪੱਟਾ ਆਪਾਂ ਲਗਾਇਆ ਹੋਇਆ, ਪਿਓਰ ਔਰਗੈਂਜ਼ਾ ਦਾ ਦੁਪੱਟਾ ਇਹਦੇ ਨਾਲ। ਹਾਂਜੀ, ਨੈਕਸਟ ਸੂਟ ਆਪਣਾ ਹੈਗਾ ਵਾ ਗਲਾਸ ਟਿਸ਼ੂ ਦੇ ਉੱਪਰ ਬਣਿਆ। ਇਹਦੇ 'ਤੇ ਕਾਫੀ ਹੈਵੀ ਵਰਕ ਆ, ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਵਾ ਇਸ 'ਤੇ ਵੀ ਅਤੇ ਬਹੁਤ ਯੂਨੀਕ ਜਿਹਾ ਹੈ। ਗਲੇ ਦਾ ਡਿਜ਼ਾਈਨ ਵੀ ਬਹੁਤ ਡਿਫਰੈਂਟ ਜਿਹਾ ਬਣਿਆ ਹੋਇਆ। ਨੈਕ 'ਤੇ ਤੁਸੀਂ ਦੇਖ ਸਕਦੇ ਹੋ ਪੂਰੀ ਪ੍ਰੋਪਰ ਸਫਾਈ ਆ ਅਤੇ ਬਹੁਤ ਡਿਫਰੈਂਟ ਜਿਹਾ ਯੂਨੀਕ ਜਿਹਾ ਡਿਜ਼ਾਈਨ ਹੈ ਇਹ, ਇਕੱਲੀ ਇਕੱਲੀ ਚੀਜ਼ ਇਹਦੇ ਵਿੱਚ ਦਿਖਦੀ ਹੈ। ਸੋ ਇਹਦੇ 'ਚ ਥਰੈਡ ਦੀ
ਇਹ ਸੂਟ ਆਪਣੇ ਦੋਨੇ ਨਵੇਂ ਹੋਏ ਰੈਡੀ ਹੋਏ ਨਾ।
ਦੋਨੇ।
ਹਾਂਜੀ, ਇਹ ਦੋਨੇ ਹੀ ਨਵੇਂ ਰੈਡੀ ਹੋਏ ਨੇ। ਘੇਰੇ 'ਤੇ ਵੀ ਬਹੁਤ ਸੋਹਣਾ ਵਰਕ ਹੈ, ਹੈਵੀ ਵਰਕ ਆ ਘੇਰੇ 'ਤੇ ਵੀ, ਯੂਨੀਕ ਜਿਹਾ ਲੱਗ ਰਿਹਾ ਹੈ ਅਤੇ ਡਿਫਰੈਂਟ ਜਿਹੀ ਲੁੱਕ ਹੈ ਇਹਦੀ।
ਹੂੰ
ਵਿੱਚ ਜਿਹੜੇ ਕਲਰ ਯੂਜ਼ ਹੋਏ ਆ, ਉਹਦੇ ਨਾਲ ਲੁੱਕ ਹੋਰ ਵੀ ਜ਼ਿਆਦਾ ਸੋਹਣੀ ਆਉਂਦੀ ਆ, ਕਿਉਂਕਿ ਲਾਈਟ ਕਲਰ 'ਤੇ ਜਦੋਂ ਵੀ ਆਪਾਂ ਕੋਈ ਵੀ ਥਰੈਡ ਯੂਜ਼ ਕਰਦੇ ਹਾਂ ਤਾਂ ਜ਼ਿਆਦਾ ਸੋਹਣਾ ਲੱਗਦਾ ਹੈ। ਸੋ ਇਹਦੇ ਨਾਲ ਕਮਲ ਚਨੌਨ ਦਾ ਦੁਪੱਟਾ ਹੈ ਮਹਿਰੂਨ ਕਲਰ ਦੇ ਵਿੱਚ। ਸੋ ਲੁੱਕ ਤੁਸੀਂ ਦੇਖ ਸਕਦੇ ਹੋ, ਬਾਜੂ 'ਤੇ ਤੁਸੀਂ ਦੇਖ ਸਕਦੇ ਹੋ ਵਰਕ।
ਸੋ ਇਹ ਤੋਂ ਵੇਟ ਵੀ ਨਹੀਂ ਹੋਈ ਕਿ ਕਹਿੰਦੀ ਮੈਂ ਹੁਣੇ ਪਾ ਕੇ ਮੈਂ ਹੁਣੇ ਪਾਉ ਪਾਉਣੀ ਪਾਉਣੇ ਆ <laughs> ਜਲਦੀ ਜਲਦੀ। ਸੋ ਸੋਹਣਾ ਲੱਗਦਾ ਸੂਟ ਵੈਸੇ, ਮੈਨੂੰ ਵਧੀਆ ਲੱਗੇ ਸੂਟ ਨਾ।
ਸੋ
ਸੋ ਨਵੇਂ ਨਵੇਂ ਡਿਜ਼ਾਈਨ ਆਪਣੇ ਲਾਂਚ ਹੋਏ ਆ ਜੀ ਸਾਰੇ ਇਹ।
ਹਾਂਜੀ, ਡਿਜ਼ਾਈਨ ਬਹੁਤ ਸੋਹਣੇ ਆ।
ਸੋ ਜੇ ਕਿਸੇ ਨੇ ਇਨਕੁਆਰੀ ਕਰਨੀ ਹੈ ਤੁਸੀਂ।
ਹੋਰ ਵੀ ਆਪਾਂ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਵਾਂਗੇ ਤੁਹਾਡੇ ਲਈ, ਕਿਉਂਕਿ ਕਾਫੀ ਡਿਜ਼ਾਈਨ ਹੈਗੇ ਜਿਹੜੇ ਆਪਣੇ ਹੋਰ ਵੀ ਨਵੇਂ ਨਵੇਂ ਰੈਡੀ ਹੋਏ ਨੇ।
ਹੂੰ ਕਈ ਕਸਟਮਰ ਬਹੁਤ ਹੈਵੀ ਪਸੰਦ ਕਰਦੇ ਨੇ, ਕਈ ਥੋੜ੍ਹਾ ਲਾਈਟ ਕਰਦੇ ਨੇ। ਮੀਡੀਅਮ ਜਿੱਦਾਂ ਹੀ ਮੀਡੀਅਮ 'ਚ ਆ ਜਾਂਦਾ ਹਨਾ, ਜ਼ਿਆਦਾ ਹੈਵੀ ਵੀ ਨਹੀਂ ਤੇ ਲਾਈਟ ਵੀ ਨਹੀਂ ਹਨਾ, ਘੈਂਟ ਲੱਗਦਾ ਵੈਸੇ। ਤੇ ਜਿਹੜਾ ਉਦੋਂ ਅਗਲਾ ਜਿਹੜਾ ਤੁਸੀਂ ਦਿਖਾਉਣ ਨੂੰ ਕਹਿੰਦੇ ਸੀਗੇ ਉਹ ਵਾਲਾ ਉਦੋਂ ਉਹ ਥੋੜ੍ਹਾ ਜ਼ਿਆਦਾ ਹੈਵੀ ਆ ਨਾ, ਬਾਹਾਂ ਦੀ ਵਰਕ ਸੋਹਣਾ ਲੱਗਦਾ ਨਾ।
ਹਾਂਜੀ, ਬਾਹਾਂ 'ਤੇ ਬਹੁਤ ਸੋਹਣਾ ਵਰਕ ਹੋਇਆ ਹੈ। ਸੋ ਹੁਣ ਨੈਕਸਟ ਦੇਖਿਓ ਜੀ, ਇਹ ਇਹ ਹੈਗਾ ਪਰਪਲ ਜੇ ਕਲਰ 'ਚ। ਇਹ ਬਹੁਤ ਸੋਹਣਾ ਕਲਰ ਆ। ਇਹ ਵੈਸੇ ਪਿਓਰ ਕਰੇਪ ਦੇ ਉੱਪਰ ਬਣਿਆ ਹੈ, ਜਿਹੜੀ ਫੁੱਲ ਪਿਓਰ ਕਰੇਪ ਹੁੰਦੀ ਆ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਯੂਨੀਕ ਐਂਡ ਸੋਹਣਾ ਹੈ ਅਤੇ ਕੱਲੀ ਕੱਲੀ ਚੀਜ਼ ਇਹਦੇ 'ਚ ਆਪਾਂ ਨੂੰ ਵਰਕ ਦੇ ਵਿੱਚ ਦਿਖ ਰਹੀ ਆ ਐਂਡ ਬਹੁਤ ਹੀ ਡਿਫਰੈਂਟ ਜਿਹਾ ਵਰਕ ਹੈ ਇਹ ਅਤੇ ਬਹੁਤ ਹੀ ਲੁੱਕ ਵੀ ਬਹੁਤ ਸੋਹਣੀ ਹੈ ਇਹਦੀ।
ਤੇ ਮਿਹਨਤ ਵੀ ਬਹੁਤ ਜ਼ਿਆਦਾ ਹੁੰਦੀ ਹੈ ਜੀ, ਇੱਕ ਇੱਕ ਚੀਜ਼,
ਕਾਫੀ ਹੈਵੀ ਆ, ਮਤਲਬ ਕਹਿਣ ਦਾ ਬਹੁਤ ਹੈਵੀ ਬਣਿਆ ਹੋਇਆ ਇਹ ਸੂਟ।
ਇੱਕ ਇੱਕ ਟਾਂਕਾ, ਇੱਕ ਇੱਕ ਮੋਤੀ ਹੱਥ ਨਾਲ ਲਾਉਣਾ, ਬਹੁਤ ਬਰੀਕੀ ਦਾ ਕੰਮ ਆ, ਛਪਾਈ ਕਰਨੀ ਹੈ ਨਾ। ਚੀਜ਼ਾਂ ਇਹ ਸੋਹਣੀਆਂ ਲੱਗਦੀਆਂ ਪਰ ਮਿਹਨਤ ਇਹਦੇ ਪਿੱਛੇ ਮਿਹਨਤ ਬਹੁਤ ਕਾਰੀਗਰਾਂ ਦੀ ਹੁੰਦੀ ਹੈ, ਬਹੁਤ ਜ਼ਿਆਦਾ ਮਿਹਨਤ ਲੱਗੀ ਹੁੰਦੀ ਆ ਹੈ ਨਾ।
ਸੋ ਜਿਹੜੇ ਹੁਣ ਆਪਣੇ ਹੋਰ ਵੀ ਕਾਫੀ ਜ਼ਿਆਦਾ ਡਿਜ਼ਾਈਨ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਬਟ ਇਹ ਬਹੁਤ ਹੈਵੀ ਸੂਟ ਬਣਿਆ ਹੋਇਆ ਹੈ। ਆਪਾਂ ਤੁਹਾਡੇ ਲਈ ਹੋਰ ਵੀ ਨਵੇਂ ਨਵੇਂ ਸੂਟ ਲੈ ਕੇ ਆਉਂਦੇ ਰਵਾਂਗੇ। ਸੋ ਜੇ ਤੁਸੀਂ ਕਿਸੇ ਵੀ ਸੂਟ ਦੀ ਇਨਕੁਆਇਰੀ ਕਰਨੀ ਹੋਈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਸਕਰੀਨਸ਼ਾਟ ਭੇਜ ਦਿਓ।
ਆਹ ਵਿੱਚ ਸਿੱਪੀਆਂ ਦੇ ਹਨ।
ਇਹ ਜਿਹੜਾ ਆਪਣਾ ਡਿਜ਼ਾਈਨ ਆ, ਇਹ ਸਾਰਾ ਬਹੁਤ ਸੋਹਣਾ ਬਣਿਆ, ਕਲਰਫੁਲ ਸਿੱਪੀਆਂ ਲੱਗੀਆਂ ਹੋਈਆਂ ਨੇ, ਬਹੁਤ ਡਿਫਰੈਂਟ ਤੇ ਯੂਨੀਕ ਜਿਹਾ ਵਰਕ ਹੈ। ਥਰੈਡ ਵੀ ਯੂਜ਼ ਹੋਇਆ, ਸਾਰਾ ਕੁਛ ਇਹਦੇ ਵਿੱਚ ਯੂਜ਼ ਕੀਤਾ ਹੋਇਆ। ਨੈਕ ਵੀ ਬਹੁਤ ਸੋਹਣਾ ਬਣਿਆ ਹੋਇਆ ਇਹਦਾ ਤੇ ਡਿਜ਼ਾਈਨਿੰਗ ਤਾਂ ਤੁਸੀਂ ਦੇਖ ਹੀ ਚੁੱਕੇ ਹੋ ਕਿ ਬਹੁਤ ਡਿਫਰੈਂਟ ਐਂਡ ਸੋਹਣੀ ਹੈ ਇਹਦੇ ਵਿੱਚ ਤੇ ਫੁੱਲੀ ਹੈਵੀ ਵਰਕ।
ਹੂੰ ਹੁਣ ਲੁੱਕ ਘੈਂਟ ਲੱਗਦੀ ਹੈ ਕਿ ਪਹਿਲਾਂ ਘੈਂਟ ਲੱਗਦੀ ਸੀ, ਦੱਸਿਓ ਮਾੜਾ ਜਿਹਾ।
ਹਾਂਜੀ, ਆਬਵੀਅਸਲੀ ਹੁਣ ਲੱਗਦੀ ਆ।
ਹੈਂ
ਹਮ ਸਾਰਿਆਂ ਤੋਂ ਜ਼ਿਆਦਾ ਜੱਚਦਾ ਹੀ ਮੇਰੇ ਸਲਵਾਰ ਸੂਟ ਆ ਹਨਾ।
ਉਹ ਨਾ ਕਹਿੰਦੇ ਜੇ ਤੁਸੀਂ ਕੋਰਟ ਮੈਰਿਜ ਕਰਾਉਣੀ ਹੈ ਨਾ ਤੇ ਵਹੁਟੀ ਬਣ ਕੇ ਆਉਣਾ ਪਊਗਾ। ਹੁਣ ਇਹ ਕਹਿੰਦੀ ਮੈਂ ਤਾਂ ਹੈਗੀ ਸੱਤ ਸਾਲ ਪੁਰਾਣੀ, ਵੀ ਮੈਂ ਹੁਣ ਵਹੁਟੀ ਨਵੀਂ ਬਣੀ ਬਣ ਕੇ ਬਣ ਕੇ ਆਵਾਂ ਮੈਂ।
ਹੈਂ, ਹੁਣ ਜ਼ੋਰ ਪੂਰਾ ਲਾ ਪੂਰਾ ਜ਼ੋਰ ਲਾ ਰਹੀ ਆ ਹੁਣ ਇਹ ਵੀ ਮੈਂ ਐਂ ਲੱਗਾ ਮੇਰਾ ਅੱਜ ਅੱਜ ਵਿਆਹ ਹੋਇਆ ਹੋਵੇ, ਪਰ ਇਹ ਮਾਡਲ ਸੱਤ ਸਾਲ ਪੁਰਾਣਾ ਹੈਗਾ।
ਹੂੰ। ਅੱਛਾ, ਠੀਕ ਆ। ਆਪਾਂ
ਨਾਲ ਹੀ ਮੈਂ ਤੇਰੀ ਯਾਬਦਾ ਹੁਣ ਸੱਤ ਸਾਲਾਂ ਦਾ ਹੈ। ਸਹੀ ਆ।
ਠੀਕ ਹੈ। ਹੂੰ।
ਹੂੰ, ਆਹ ਸੂਟ ਦੱਸੋ ਘੈਂਟ ਦਾ ਕਮੈਂਟ ਕਰਕੇ। ਹੂੰ ਹੂੰ ਦੇਖੋ।
ਅੱਛਾ, ਠੀਕ ਹੈ। ਕੀ ਦਿਖਾਣਾ ਤੁਸੀਂ? ਵਰਕ?
ਹੂੰ, ਘੈਂਟ ਦਾ ਨਾ, ਪੈਸੇ ਵੀ ਬਹੁਤ ਘੈਂਟ ਆ।
ਮੈਂ ਹੈ ਹੀ ਘੈਂਟ ਆ, ਐ ਨਹੀਂ ਕਹਿੰਦੇ।
ਆ ਘੈਂਟ ਆ। ਮੈਂ ਵਿਆਹ ਕਰਾ ਲਿਆ ਤੈਨੂੰ ਤੈਨੂੰ ਤਿੰਨ ਦਿਨ ਦਿਨ ਦਾ ਵਿਆਹ, ਤੂੰ ਕਿਹਨੂੰ ਵਿਆਹ ਕਰਾਉਣਾ ਤੇਰੇ ਨਾਲ? ਆ ਮੈਨੂੰ ਤਰਸ ਆ ਗਿਆ, ਮੈਂ ਕਿਹਾ ਯਾਰ ਚੱਲ ਕਰਾ ਲੈਣੇ, ਬਾਹਲਾ ਕਹਿੰਦੀ ਮਗਰ ਪਈ ਕੁੜੀ।
ਅੱਛਾ, ਠੀਕ ਆ। ਹੂੰ ਹੂੰ, ਠੀਕ ਹੈ।
ਹੂੰ, ਠੀਕ ਆ। ਹੂੰ, ਚੱਲ
ਚਲੋ ਹੁਣ ਆਪਾਂ ਥੋੜੇ ਜਿਹਾ ਕੰਮ ਕਰ ਲਈਏ, ਆਈਏ ਪਹਿਲਾਂ ਵਾਲੇ ਹਾਲਾਤ 'ਚ।
ਕਰ ਲਈਏ, ਚਲੋ। ਹੂੰ, ਚਾਅ ਚੜ ਗਿਆ ਨਵਾਂ ਸੂਟ ਵੇਖ ਕੇ। ਇਹਦੀ ਮੈਂ ਤਾਂ ਹੁਣ ਪਾ ਕੇ ਚੈੱਕ ਕਰਨ ਆਵਾਂ, ਫਿਟਿੰਗ ਫੁਟਿੰਗ ਸਾਰੀ ਸੈੱਟ ਆਈ ਕਿ ਨਹੀਂ ਆਈ। ਠੀਕ ਆ, ਚਲੋ ਫਿਰ ਮਿਲਦੇ ਆ ਫਿਰ।
ਠੀਕ ਹੈ, ਚਲੋ ਹੁਣ ਆਪਾਂ ਮਿਲਦੇ ਥੋੜੇ ਟਾਈਮ ਤੱਕ ਫਿਰ।
ਭੁੱਖ ਲੱਗੀ ਪਈ ਆ, ਹੁਣ ਕੁਝ ਖਾ ਪੀ ਲਈਏ। ਠੀਕ ਆ। ਤੇ ਜਿਹੜੇ ਆਪਣੇ ਕੰਮਕਾਰ ਸੀਗੇ ਆਧਾਰ ਧੂਰ ਕਾਰਡ ਵਾਲੇ, ਖੱਜਲ ਖਵਾਰ ਹੋ ਗਏ, ਕਾਫੀ ਹੱਦ ਤੱਕ ਕਰ ਲਏ ਆ, ਪਰ ਹੁਣ ਹਫ਼ਤੇ ਦੀ ਅਪਡੇਟ ਆਊਗੀ ਉਹਨਾਂ ਦੀ ਵੀ, ਸੈੱਟ ਹੋ ਗਏ, ਬਦਲ ਬਦਲ ਹੋ ਜਾਣ ਚੇਂਜ।
ਮੇਰੀ ਤਾਂ ਫੋਟੋ ਵੀ ਚੇਂਜ ਹੋ ਗਈ, ਇਹਨਾਂ ਦਾ ਉਹ ਵੀ ਨਹੀਂ ਚੇਂਜ ਹੋਇਆ।
ਇਹਨੇ ਚਾ ਚਾ ਚ ਨਾ ਫੋਟੋ ਵੀ ਬਦਲ ਲਈ, ਕਹਿੰਦੀ ਮੇਰੀ ਸੋਹਣੀ ਆਊ ਆਧਾਰ ਕਾਰਡ ਤੇ। ਉਹ ਫਿਰ ਕਹਿੰਦੇ ਨਾ ਆਧਾਰ ਕਾਰਡ ਤੇ ਓਰੀਜਨਲ ਫੋਟੋ ਹੁੰਦੀ ਆ, ਫਿਰ ਓਰੀਜਨਲ ਫੋਟੋ ਹਰੇਕ ਨੂੰ ਪਸੰਦ ਨਹੀਂ ਨਾ ਆਉਂਦੀ, ਹਨਾ।
ਹਾਂਜੀ।
ਤੇ ਹੁਣ ਫਿਰ ਆਧਾਰ ਕਾਰਡ ਵਾਲੀ ਫੋਟੋ ਨੇ ਅਪਡੇਟ ਕੀਤੀ ਆ, ਤੇ ਮੇਰਾ ਸੌ ਰੁਪਈਆ ਲਵਾਤਾ ਇਹਨੇ ਅੱਜ। ਤੇ ਮੇਰੇ ਮੇਰੇ ਆਧਾਰ ਕਾਰਡ ਤੇ ਪੰਜਾਹ ਰੁਪਈਏ ਲੱਗੇ ਦੇ ਆ ਤੇ ਸੌ ਲਗਾ, ਡੇਢ ਸੌ ਰੁਪਈਏ ਅੱਜ ਪੰਗਾ ਪਿਆ ਅੱਜ, ਹਨਾ।
ਤੇ ਤੁਹਾਡਾ?
ਜੇ ਆਧਾਰ ਕਾਰਡ ਸੈੱਟ ਹੋ ਗਿਆ, ਉਦੋਂ ਬਾਅਦ ਪਾਸਪੋਰਟ ਸੈੱਟ ਹੋਊਗਾ, ਪਾਸਪੋਰਟ ਸੈੱਟ ਹੋਊਗਾ, ਉਦੋਂ ਬਾਅਦ ਫਿਰ ਇਹਦੇ ਨਾਲ ਵਿਆਹ ਉਹ ਕਰਾਉਣ ਬਾਰੇ ਸੋਚਾਂਗੇ ਆਪਾਂ। ਠੀਕ ਆ, ਚਲੋ ਫਿਰ ਆਓ ਫਿਰ ਕੁਛ ਖਾ ਪੀ ਲਈਏ, ਕੁਛ ਖਾ ਪੀ ਲਈਏ, ਹਾਂ ਕੁਛ ਖਾ ਪੀ ਲਈਏ, ਚਲੋ ਹਾਂ ਟਾਈਮ ਵੀ ਹੋਇਆ ਪਿਆ।
ਠੀਕ ਹੈ ਜੀ, ਚਲੋ ਹੁਣ ਆਪਾਂ ਚੱਲੀਏ, ਕੁਛ ਖਾ ਪੀ ਕੇ ਆਉਂਦੇ ਹਾਂ ਪਹਿਲਾਂ। ਹੂੰ।
ਓਕੇ ਫਿਰ ਆਓ ਫਿਰ ਚੱਲਦੇ ਹਾਂ ਸਾਰੇ ਨਾਲ ਮਿਲ ਕੇ।
ਓਕੇ ਜੀ, ਬਾਏ ਬਾਏ।
ਹਾਂਜੀ ਦੋਸਤੋ, ਪਹੁੰਚ ਗਏ ਆ ਆਪਾਂ ਹੁਣ ਪ੍ਰਤਾਪ ਰੋਡ ਦੇ ਉੱਤੇ ਮੋਗੇ ਦੇ ਵਿੱਚ ਬੁਲਟਨ ਪੀਜ਼ਾ ਵਾਲਿਆਂ ਦੇ। ਸੋ ਅਸੀਂ ਅਕਸਰ ਇੱਥੇ ਆਉਂਦੇ ਹਾਂ, ਬਹੁਤ ਘੈਂਟ ਪੀਜ਼ਾ ਬਾਈ ਹੁਣੀ ਬਣਾਉਂਦੇ ਆ ਅਤੇ ਸਾਡਾ ਮੇਰਾ ਅਤੇ ਮਨਪ੍ਰੀਤ ਦਾ ਫੇਵਰਟ ਪੀਜ਼ਾ ਹੀ ਆ। ਅਤੇ ਗ੍ਰਾਫਿਕ ਤੁਸੀਂ ਦੇਖ ਸਕਦੇ ਹੋ, ਬੈਕਗਰਾਉਂਡ ਕਿੰਨਾ ਘੈਂਟ ਆ। ਬਾਈ ਹੁਣਾਂ ਦਾ ਬੜਾ ਕੰਮ ਆ ਘੈਂਟ ਹੈ ਨਾ, ਕਿ ਬਹੁਤ ਸੋਹਣਾ ਕੰਮ ਕਰਦੇ ਨੇ ਅਤੇ ਬਹੁਤ ਸੋਹਣਾ ਇਹਨਾਂ ਦਾ ਡੀਲ ਕਰਨ ਦਾ ਤਰੀਕਾ ਵਾ ਹੈ ਨਾ, ਕਿ ਬਹੁਤ ਵਧੀਆ ਤਰੀਕੇ ਦੇ ਨਾਲ, ਅਤੇ ਔਫਰਾਂ ਵਗੈਰਾ ਵੀ ਕਾਫੀ ਲੱਗੀਆਂ ਹੁੰਦੀਆਂ ਨੇ ਇੱਥੇ ਹੈ ਨਾ। ਅਤੇ ਕੇਕ ਪੇਸਟਰੀਆਂ ਬਹੁਤ ਤਰ੍ਹਾਂ ਦੇ ਘੈਂਟ ਘੈਂਟ ਆ। ਬਰਥਡੇ ਵਾਸਤੇ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਇੱਥੇ ਆ ਸਕਦੇ ਹੋ। ਬਰਥਡੇ ਮਨਾਉਣਾ ਤਾਂ ਤੁਸੀਂ ਇੱਥੇ ਆ ਕੇ ਬਰਥਡੇ ਵੀ ਮਨਾ ਸਕਦੇ ਹੋ। ਦੇਖੋ ਕਿੰਨਾ ਘੈਂਟ ਗ੍ਰਾਫਿਕ ਆ ਅਤੇ ਬਹੁਤ ਘੈਂਟ ਰੋਇਲ ਫੀਲਿੰਗ ਆਉਂਦੀ ਆ। ਲਓ ਜੀ, ਮਨਪ੍ਰੀਤ ਨੇ ਸੀਟ ਲੈ ਲਈ ਆ ਹੁਣ ਅਤੇ ਇੱਥੇ ਆਪਣਾ ਹੁਣ ਆਊਗਾ ਪੀਜ਼ਾ ਆਰਡਰ ਹੋ ਕੇ, ਅਤੇ ਫਿਰ ਆਪਾਂ ਸਾਰੀ ਫੈਮਿਲੀ ਨੇ ਇੱਥੇ ਭੁੱਖ ਬਹੁਤ ਜ਼ਿਆਦਾ ਲੱਗੀ ਪਈ ਹੈ। ਵੈਸੇ ਪੀਜ਼ੇ ਪੀਜ਼ੇ ਦੀ ਖੁਸ਼ਬੂ ਜਦੋਂ ਸਾਨੂੰ ਆਉਂਦੀ ਆ ਤਾਂ ਭੁੱਖ ਉਦੋਂ ਵੱਧ ਜਾਂਦੀ ਆ। ਅਤੇ ਪੀਜ਼ਾ ਆਪਣਾ ਰੈਡੀ ਹੋ ਕੇ ਆ ਗਿਆ ਜੀ। ਮੇਰਾ ਮੇਰਾ ਥੋੜ੍ਹਾ ਜਿਹਾ ਆਦਤ ਆ ਔਰਗੈਨੋ ਉੱਤੇ ਵਾਹਵਾ ਸਾਰੀ ਪਾ ਕੇ ਪੀਜ਼ਾ ਖਾਣ ਦੀ। ਔਰਗੈਨੋ ਪਾ ਲਈ ਆਪਾਂ, ਮਨਪ੍ਰੀਤ ਥੋੜ੍ਹਾ ਜਿਹਾ ਘੱਟ ਪਾਉਂਦੇ ਆ। ਲਓ ਜੀ, ਪੇਟ ਵਾਲੇ ਚੂਹੇ ਹੋ ਗਏ ਆ ਪੂਰੀ ਸਪੀਡਾਂ ਦੇ ਉੱਤੇ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਆ। ਖਾਣਾ ਖਾਣ ਤੋਂ ਬਾਅਦ ਆਪਾਂ ਜਾਂਦੇ ਹਾਂ ਘਰੇ ਤੇ ਐਸ਼ ਵੀ ਵੇਟ ਕਰਦੀ ਹੋਊਗੀ। ਤੇ ਅੱਜ ਵਾਲੇ ਵਲੋਗ ਦੀ ਹਾਜ਼ਰੀ ਇੰਨੀ ਕੁ ਪ੍ਰਵਾਨ ਕਰਿਓ ਤੇ ਮਿਲਦੇ ਹਾਂ ਫਿਰ ਕੱਲ੍ਹ ਕਿਸੇ ਨਵੇਂ ਵਲੋਗ ਦੇ ਵਿੱਚ। ਜਿਹੜੇ ਫਸਟ ਟਾਈਮ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਜੋ ਫਿਰ ਮੇਰੀ ਫੈਮਿਲੀ, ਆਪਾਂ ਸਾਰੇ ਜਣੇ ਰਲ ਮਿਲ ਕੇ ਪੀਜ਼ਾ ਖਾਂਦੇ ਹਾਂ ਤੇ ਕੋਕ ਦੇ ਨਾਲ ਪੀਜ਼ਾ ਖਾਣ ਦਾ ਸਵਾਦ ਹੀ ਵੱਖਰਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਫਿਰ ਕੱਲ੍ਹ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਲਈ ਬਾਏ।
ਹਾਂ ਹਾਂ।